ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ। ਇਹ ਜਿਹੜੀਆਂ ਤਸਵੀਰਾਂ ਹੈਗੀਆਂ ਪਠਾਨਕੋਟ ਨੰ- ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕੋਲ ਪੈਂਦਾ ਪਰਮਾਨੰਦ ਦੀਨਾਨਗਰ ਮੋ/ੜ ਜਿਹੜਾ ਹੈਗਾ, ਚੌਂਕ ਹੈਗਾ। ਦੱਸਦੀ ਕਿ ਉੱਥੇ ਲੋਕਾਂ ਵੱਲੋਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਸਟੈਚੂ ਲਗਾਇਆ ਜਾ ਰਿਹਾ ਸੀਗਾ, ਜਿਸ ਨੂੰ ਲੈ ਕੇ ਪਠਾਨਕੋਟ ਦੀ ਪੁਲਿਸ ਉੱਥੇ ਪਹੁੰਚਦੀ ਹੈ ਤੇ ਉਹਨਾਂ ਨੂੰ ਇਸ ਸਟੈਚੂ ਲਾਉਣ ਤੋਂ ਰੋਕ ਦਿੰਦੀ ਹੈ, ਜਿਸ ਤੇ ਚਲਦੇ ਇੱਥੇ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਬਣਿਆ ਤੇ ਉਸ ਨੂੰ ਲੈ ਕੇ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਉਸੇ ਵੇਲੇ ਉੱਥੇ ਟੈਂਟ ਲਗਾ ਕੇ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਧਰਨਾ ਲਗਾ ਦਿੱਤਾ ਗਿਆ ਤੇ ਕਾਫੀ ਰੋਸ ਜਿਹੜਾ ਪ੍ਰਸ਼ਾਸਨ ਦੇ ਖਿਲਾਫ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਆਪਾਂ ਜਿਹੜਾ ਸਟੈਚੂ ਲਗਾ ਰਹੇ ਹਾਂ ਇਹ ਲਗਾਉਣ ਦੇਣਾ ਚਾਹੀਦਾ, ਕਿਉਂਕਿ ਇਹ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਹੈਗਾ। ਲੇਕਿਨ ਪੁਲਿਸ ਦਾ ਇਹੋ ਕਹਿਣਾ ਸੀਗਾ ਕਿ ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ, ਕਿਉਂਕਿ ਜਿਹੜੀ ਜਗ੍ਹਾ ਹੈਗੀ ਆ ਨੈਸ਼ਨਲ ਹਾਈਵੇ ਤੇ ਪੈਂਦੀ ਹੈ ਤੇ ਜਦੋਂ ਤੱਕ ਇਹ ਪਰਮਿਸ਼ਨ ਨਹੀਂ ਲਿਖਤ ਸਾਨੂੰ ਦਿਖਾਉਂਦੇ ਉਦੋਂ ਤੱਕ ਜਿਹੜਾ ਇਹ ਸਟੈਚੂ ਨਹੀਂ ਲੱਗਣ ਦਿੱਤਾ ਜਾਏਗਾ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਿਹਾ ਵੀ ਲੋਕਾਂ ਵੱਲੋਂ ਜਿਹੜਾ ਉੱਥੇ ਕਿਵੇਂ ਧਰਨਾ ਲਗਾਇਆ ਗਿਆ ਇੱਕ ਸਟੈਚੂ ਲਗਾਉਣ ਦੇ ਚੱਕਰ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਲਗਾਤਾਰ ਉਹਨਾਂ ਨੂੰ ਜਿਹੜਾ ਇਹ ਸਟੈਚੂ ਲਾਉਣ ਤੋਂ ਰੋਕ ਰਿਹਾ ਸੀਗਾ। ਗੱਲਬਾਤ ਸੁਣਾਉਂਦੇ ਹਾਂ। ਉੱਥੇ ਕੈਬਨਿਟ ਮੰਤਰੀ ਜਿਹੜੇ ਪੂਰਵ ਸੀਗੇ ਸੁੱਚਾ ਸਿੰਘ ਲੰਗਾਹ, ਉਹ ਵੀ ਪਹੁੰਚੇ ਸੀਗੇ ਲੋਕਾਂ ਦੇ ਨਾਲ, ਉਹਨਾਂ ਦੇ ਵਿੱਚ ਵੀ ਰੋਸ ਸੀਗਾ। ਕੀ ਉਹਨਾਂ ਦਾ ਕਹਿਣਾ, ਕੀ ਰੋਸ ਸੀਗਾ ਤੇ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਨਾਲ ਕੀਤੀ ਹੋਈ ਗੱਲਬਾਤ ਵੀ ਸੁਣਾਉਂਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir ਜੀ, ਸਰ ਕੀ ਇਹ ਮਾਮਲਾ ਅੱਜ ਜਿਹੜਾ ਇੱਥੇ ਪਰਮਾਨੰਦ ਬਾਈਪਾਸ ਤੇ ਇਕੱਠੇ ਹੋਏ?
ਮਾਮਲਾ ਤਾਂ ਕੁਛ ਵੀ ਨਹੀਂ, ਲੋਕਲ ਪਿੰਡਾਂ ਦੇ ਲੋਕਾਂ ਦਾ ਫੈਸਲਾ ਸੀਗਾ ਵੀ ਇੱਥੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਵਾ ਉਹ ਤਿੰਨ ਮਹੀਨੇ ਸਾਲ ਚ ਆਣ ਕੇ ਰਹਿੰਦਾ ਰਿਹਾ ਵਾ ਦੀਨਾਨਗਰ ਦੇ ਵਿੱਚ। ਉਹਨਾਂ ਦੀ ਜਾਇਦਾਦ ਆ ਇੱਥੇ, ਉਹਨਾਂ ਦਾ ਸਟੈਚੂ ਲਾਉਣ ਦਾ ਫੈਸਲਾ ਕੀਤਾ ਸੀ ਪਿੰਡਾਂ ਦੇ ਲੋਕਾਂ ਨੇ। ਤੇ ਜਿੱਥੇ ਪਰਲੇ ਚੌਂਕ 'ਚ ਗੁਰਦਾਸਪੁਰ ਏਰੀਏ 'ਚ ਕਰਨਾ ਸੀ, ਡੀਸੀ ਸਾਹਿਬ ਨੇ ਪ੍ਰਵਾਨਗੀ ਦੇ ਦਿੱਤੀ, ਉੱਥੇ ਮਟੀਰੀਅਲ ਸੁੱਟਿਆ, ਲੇਕਿਨ ਲੋਕਲ ਐਮ ਐਲ ਏ ਨੇ ਉੱਥੇ ਅੰਬੇਦਕਰ ਦਾ ਰਖਾਤਾ ਤੇ ਅਸੀਂ ਕਿਹਾ ਅੰਬੇਦਕਰ ਵੀ ਸਾਡਾ ਸਾਰਿਆਂ ਦਾ ਸਾਂਝਾ ਵਾ, ਚਲੋ ਲੱਗ ਗਿਆ ਤੇ ਕੋਈ ਗੱਲ ਨਹੀਂ। ਅਸੀਂ ਮਨਜ਼ੂਰੀ ਲਈ ਹੋਈ ਵੀ ਉੱਥੋਂ ਛੱਡ ਕੇ ਤੇ ਅਸੀਂ ਹੁਣ ਆ ਗਏ ਹਾਂ ਗੁਰਦ- ਆਪਣੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਦੂਜਾ ਚੌਂਕ। ਦੂਜੇ ਚੌਂਕ 'ਚ ਇਹਨਾਂ ਕਿਹਾ ਲਿਜਾ ਕੇ ਲਾ ਲਓ। ਦੂਜੇ ਚੌਂਕ ਵਿੱਚ ਉਹ ਪਿੰਡਾਂ ਦੇ ਲੋਕ ਜਿਹੜੇ ਆ ਡੀ ਸਾਹਿਬ ਨੂੰ ਵੀ ਮਿਲੇ ਨੇ, ਐਸ ਡੀ ਐਮ ਸਾਹਿਬ ਨੂੰ ਵੀ ਮਿਲੇ, ਐਸ ਐਸ ਪੀ ਨੂੰ ਵੀ ਮਿਲੇ, ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ ਮਿਲੇ, ਸਹਿਮਤੀ ਪ੍ਰਗਟ ਕੀਤੀ ਤੇ ਅਸੀਂ ਇੱਥੇ ਅੱਜ ਲਾਉਣਾ ਸ਼ੁਰੂ ਕਰ ਦਿੱਤਾ। ਅਸੀਂ ਤਾਂ ਇੱਥੇ ਕੋਈ ਪ੍ਰਬੰਧ ਹੀ ਨਹੀਂ ਕੀਤਾ, ਨਾ ਇੱਥੇ ਅਸੀਂ ਆਏ ਆ। ਆ ਹੁਣ ਇਹਨਾਂ ਨੇ ਪੰਗਾ ਪਾਤਾ ਵਾ ਵੀ ਉਹ ਸਟੈਚੂ ਨੂੰ ਰੋਕ ਦਿੱਤਾ ਵਾ। ਲੋਕਾਂ ਵਿੱਚ ਬਹੁਤ ਵੱਡਾ ਰੋਹ ਆ, ਪਿੰਡਾਂ ਦੇ ਪਿੰਡ ਲੋਕ ਜਿਹੜੇ ਨੇ ਬੜਾ ਮਹਿਸੂਸ ਕਰ ਰਹੇ ਨੇ ਵੀ ਇੱਕੋ ਦੇਸ਼ ਵਿੱਚ, ਆਜ਼ਾਦ ਦੇਸ਼ ਵਿੱਚ ਰਹਿੰਦਿਆਂ ਹੋਇਆਂ ਵੀ ਸਾਡੇ ਨਾਲ ਐਡਾ ਵੱਡਾ ਵਿਤਕਰਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਮੋਚੀਆਂ ਦੇ ਬੁੱਢੇ ਬਾਬੇ ਦੀ ਪੰਡ ਚੁੱਕ ਕੇ ਉਹਦੇ ਘਰ ਛੱਡਣ ਗਿਆ।
ਤੇ ਅੱਜ ਉਸ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾਉਣ ਦਾ ਵੀ ਰੋਕ ਰੋਕਦੀਆਂ ਨੇ ਅੱਜ ਦੀਆਂ ਸਰਕਾਰਾਂ। ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਵਾਂ ਔਰ ਕਾਂਗਰਸ ਦੇ ਲੀਡਰਾਂ ਨੂੰ ਵੀ ਬੇਨਤੀ ਕਰਨਾ, ਇਹ ਸਟੈਚੂ ਲੱਗਣ ਦਿਓ, ਇਹਨੂੰ ਪੋਲੀਟੀਕਲ ਰੰਗ ਨਾ ਦਿਓ। ਜੇ ਤੁਸੀਂ ਇਹਨੂੰ ਰੋਕਦੇ ਹੋ, ਸਾਡੀ ਮਜਬੂਰੀ ਹੋਏਗੀ, ਅਸੀਂ ਪਿੰਡ ਪਿੰਡ ਜਾ ਕੇ ਢੰਡੋਰਾ ਦੇਵਾਂਗੇ, ਲੋਕਾਂ ਨੂੰ ਇਕੱਠਿਆਂ ਕਰਾਂਗੇ। ਇਹ ਇੱਕ ਮੁੱਦਾ ਬਣ ਜੂ ਪੰਜਾਬ ਲੈਵਲ ਤੇ, ਇਹ ਅਫਸਰਾਂ ਲਈ ਵੀ ਸਾਂਭਣਾ ਔਖਾ ਹੋ ਜਾਊਗਾ, ਸਰਕਾਰਾਂ ਲਈ ਵੀ ਸਾਂਭਣਾ ਔਖਾ ਹੋ ਜਾਊਗਾ। ਇਹਦਾ ਪਤਾ ਨਹੀਂ ਕੀ ਰਿਜ਼ਲਟ ਨਿਕਲੇ।
ਕੀ ਗੱਲਬਾਤ ਅੱਜ ਜਿਹੜਾ?
ਕੋਈ ਮਸਲਾ ਨਹੀਂ, ਮੈਂ ਤੁਹਾਡਾ ਧੰਨਵਾਦੀ ਹਾਂ ਤੁਸੀਂ ਆਏ ਹੋ। ਇਹ ਅਸੀਂ ਇੱਥੇ ਨਾ ਮਹਾਰਾਜਾ ਰਣਜੀਤ ਸਿੰਘ ਦੀ ਇਹ ਸ਼ਹਿਰ ਜਿਹੜਾ ਆ ਦੋ ਮਹੀਨੇ ਦੀ ਰਾਜਧਾਨੀ ਆ, ਢਾਈ ਤੋਂ ਤਿੰਨ ਮਹੀਨੇ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ ਇੱਥੋਂ ਸਰਕਾਰ ਚਲਾਉਂਦੇ ਸਨ। ਉਹ ਰਾਜ ਸੀ ਜਿਹਦੇ ਵਿੱਚ ਨੱਬੇ ਹਜ਼ਾਰ ਕਿਲੋਮੀਟਰ ਏਰੀਆ ਜਿਹੜਾ ਚਾਈਨਾ ਦੇ ਕਬਜ਼ੇ ਵਿੱਚ ਆ, ਉਹ ਵੀ ਪੰਜਾਬ ਦਾ ਹਿੱਸਾ ਸੀ। ਸਾਰਾ ਸ੍ਰੀਨਗਰ, ਸਾਰਾ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਆ, ਪਰ ਅਫਗਾਨਿਸਤਾਨ ਤੱਕ ਤੇ ਇੱਧਰ ਸਤਲੁਜ ਦਰਿਆ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਇੱਥੋਂ ਰਾਜ ਚਲਾਉਂਦੇ ਸੀ। ਅਸੀਂ ਉਹਨਾਂ ਦਾ ਸਟੈਚੂ ਲਾਉਣਾ ਚਾਹੁੰਦੇ ਹਾਂ ਇੱਥੇ। ਪਹਿਲਾਂ ਸਾਨੂੰ ਪਰਲੇ ਪਾਸੇ ਦਿੱਤਾ ਲਾਉਣ ਵਾਸਤੇ, ਦੇ ਲਾ ਲਓ, ਉੱਥੇ ਲਾਉਣ ਲੱਗੇ ਆ ਤੇ ਇਹਨਾਂ ਨੂੰ ਉੱਥੇ ਅੰਬੇਦਕਰ ਦਾ ਪੁਤਲਾ ਅਸੀਂ ਛੱਡਤਾ। ਬਾਅਦ 'ਚ ਆਹ ਜਗ੍ਹਾ ਦਿੱਤੀ ਆ, ਇਹ ਅਸੀਂ ਗੁਰਦਾਸਪੁਰ ਵਾਲਿਆਂ ਪਰਮਿਸ਼ਨ ਦਿੱਤੀ ਸੀ ਤੇ ਇੱਥੇ ਲਾਉਣ ਲੱਗੇ। ਪਠਾਨਕੋਟ ਵਾਲੇ ਕਹਿੰਦੇ ਸਾਡਾ ਏਰੀਆ ਅਸੀਂ ਨਹੀਂ ਲਾਉਣ ਦੇਣੀ। ਫਿਰ ਇਹਨਾਂ ਕੋਲੋਂ ਪਰਮਿਸ਼ਨ ਲਈ ਆ, ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ ਆ, ਐਸਡੀਐਮ ਨੇ ਪਰਮਿਸ਼ਨ ਦਿੱਤੀ ਆ। ਮੈਨੂੰ ਕਿਹਾ ਜਾਓ ਲਾਓ। ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਮੈਨੂੰ ਕਹਿੰਦੇ ਨਹੀਂ ਵਰਬਲੀ, ਮੈਨੂੰ ਕਹਿੰਦੇ ਕੀ ਲੋੜ ਆ ਵਰਬਲੀ, ਜਾਓ ਤੁਸੀਂ ਲਾਓ ਜਾ ਕੇ, ਸਾਨੂੰ ਤੁਹਾਨੂੰ ਕੋਈ ਰੋਕਦਾ। ਮੈਂ ਤੁਹਾਡੀ ਪ੍ਰੈਸ 'ਚ ਕਹਿ ਰਿਹਾ ਤੇ ਐਸਐਸਪੀ ਸਾਹਿਬ ਕਹਿੰਦੇ ਜੇ ਡੀ ਸਾਹਿਬ ਨੇ ਪਰਮਿਸ਼ਨ ਦੇ ਦਿੱਤੀ ਸਾਨੂੰ ਕੋਈ ਤਰ੍ਹਾਂ ਜਾਓ ਲਾਓ। ਅਸੀਂ ਅੱਜ ਪੰਦਰਵੇਂ ਦਿਨ ਮੁੜ ਕੇ ਆ ਕੇ ਲਾਉਣ ਲੱਗੇ ਆ, ਸਾਰਾ ਸਮਾਨ ਲੈਣ ਦਾ ਆਣ ਕੇ ਪੁਲਿਸ ਨੇ ਰੋਕਤਾ। ਕੋਈ ਨਾ ਕੋਈ ਹਿੰਦੂ ਵੀਰ, ਨਾ ਕੋਈ ਕਿਸੇ ਦੂਜੀ ਬਰਾਦਰੀ ਦਾ ਵਿਰੋਧ ਕਰ ਰਿਹਾ, ਕੇਵਲ ਤੇ ਕੇਵਲ ਪੁਲਿਸ ਜਿਹੜੀ ਆ ਕੁਝ ਦੋ ਤਿੰਨ ਰਾਜਨੀਤਿਕ ਬੰਦਿਆਂ ਦੀ ਰਾਜ ਮਾੜੀ ਰਾਜਨੀਤੀ ਜਿਹੜੀ ਆ ਉਹਦੀ ਬਦੌਲਤ ਸਾਨੂੰ ਇਹ ਸਟੈਚੂ ਲਾਉਣ ਤੋਂ
ਸੋ ਪ੍ਰਸ਼ਾਸਨ ਵੱਲੋਂ ਹੁਣ ਕੀ ਕਿਹਾ ਜਾ ਰਿਹਾ, ਪੁਲਿਸ ਪ੍ਰਸ਼ਾਸਨ ਤੇ ਪ੍ਰਸ਼ਾਸਨ ਵੱਲੋਂ?
ਪੁਲਿਸ ਪ੍ਰਸ਼ਾਸਨ ਦੇ ਹੱਥ ਹੀ ਬੰਨੇ ਨੇ, ਉਹ ਜੋ ਰਾਜਨੀਤਿਕ ਬੰਦੇ ਕਹਿੰਦੇ ਉਹਨਾਂ ਮੁਤਾਬਕ ਕਹਿਣ ਡੇ ਨੇ, ਗੱਲ ਕੋਈ ਨਹੀਂ ਗੀ। ਵੇਖੋ ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਉਹ ਮਹਾਰਾਜਾ ਰਣਜੀਤ ਸਿੰਘ ਆ ਜਿਹਨੇ ਮੁਗਲ ਸਾਮਰਾਜ ਜਿਹਦਾ ਤੇ ਸੂਰਜ ਨਹੀਂ ਡੁੱਬਦਾ, ਉਹਨੂੰ ਦਿੱਲੀ ਵਿੱਚ ਬੰਦ ਕਰਤਾ।
ਸੋ ਫਿਲਹਾਲ ਇਹ ਸਟੈਚੂ ਸਟੈਚੂ ਜਿਹੜਾ ਲਗਾ ਦਿੱਤਾ ਗਿਆ ਹੈ, ਇਸ ਤੋਂ ਬਾਅਦ ਕੀ ਰਣਨੀਤੀ ਹੈ ਅਗਲੀ?
ਇਹ ਵੱਖਰਾ ਇਤਿਹਾਸ ਆ ਵੀ ਉਹਨੂੰ ਮੁੜ ਕੇ ਨਹੀਂ। ਮੈਂ ਮੈਂ ਉਸ ਮਹਾਰਾਜ ਦੀ ਗੱਲ ਕਰ ਲਾਂ, ਉਹਦਾ ਬੁੱਤ ਲਾਉਣ ਡਏ ਆ ਜਿਹਨੇ ਮੁਗਲ ਸਾਮਰਾਜ ਜਿਹੜਾ ਦਿੱਲੀ ਤੱਕ ਸੀਮਿਤ ਕਰ ਦਿੱਤਾ। ਉਹ ਮਹਾਰਾਜਾ ਜਿੱਥੋਂ ਜਦੋਂ ਜਿਸ ਰਾਜੇ ਨੇ ਹਿੰਦੁਸਤਾਨ ਦੀ ਚਾਰ ਹਜ਼ਾਰ ਬੇਟੀ ਮੁਗਲ ਲਿਜਾ ਰਹੇ ਸਨ, ਅੰਗਰੇਜ਼ਾਂ ਨਾਲ ਰਲ ਕੇ ਉਹਨਾਂ ਕੋਲ ਵਾਪਸ ਕਰਾਈ ਤੇ ਅੰਗਰੇਜ਼ਾਂ ਨੇ ਸ਼ਰਤ ਰੱਖੀ ਇੱਕ ਪਾਸੇ ਪੰਜਾਹ ਟਨ ਸੋਨਾ, ਦੂਜੇ ਪਾਸੇ ਚਾਰ ਹਜ਼ਾਰ ਕੁੜੀਆਂ ਹਿੰਦੁਸਤਾਨ ਦੀਆਂ। ਉਹ ਕਹਿਣ ਲੱਗਾ ਮੇਰੇ ਦੇਸ਼ ਦੀ ਇੱਜ਼ਤ ਆ, ਮੈਂ ਇਹ ਘਰ ਘਰ ਪਹੁੰਚਾਵਾਂਗਾ। ਉਸ ਰਾਜੇ ਦਾ ਜਿਹੜਾ ਆ ਜਿਹੜੀਆਂ ਨਾ ਆਪਾਂ ਉਸ ਰਾਜੇ ਦਾ ਬੁੱਤ ਨਹੀਂ ਲਾਉਣ ਦੇਣ ਦੇ, ਉਹ ਰਾਜੇ ਦਾ ਬੁੱਤ ਨਹੀਂ ਲਾਉਣ ਦਿੰਦੇ ਜਿਹੜਾ ਅਯੁੱਧਿਆ ਵਿੱਚ ਮੰਦਿਰ ਆ, ਉਹਦੇ ਤਿੰਨ ਗੁੰਬਦ ਨੇ, ਦੋਵਾਂ ਗੁੰਬਦਾਂ ਦੀ ਮਹਾਰਾਜਾ ਰਣਜੀਤ ਸਿੰਘ ਨੇ ਉਹਦੀ ਸੋਨਾ ਲਾਇਆ।
ਕਿਉਂ ਰੋਕਿਆ ਕਿਉਂ ਜਾ ਰਿਹਾ?
ਤੀਸਰੇ ਗੁੰਬਦ ਤੇ ਅੱਜ ਤੱਕ ਜਿਹੜਾ ਹੈ ਨਾ ਸਾਡੇ ਹਿੰਦੂ ਵੀਰ ਲਾ ਨਹੀਂ ਸਕੇ ਮਹਾਰਾਜਾ ਰਣਜੀਤ ਸਿੰਘ।
ਰੋਕਿਆ ਕਿਉਂ ਜਾ ਰਿਹਾ? ਰੋਕਿਆ ਕਿਉਂ ਜਾ
ਇਹ ਇਹ ਸਾਡਾ ਸਾਨੂੰ ਆਪ ਨਹੀਂ ਸਮਝ ਆਉਂਦੀ। ਡਿਪਟੀ ਕਮਿਸ਼ਨਰ ਜਦੋਂ ਅਲਾਓ ਕਰ ਦਿੱਤਾ, ਡਿਪਟੀ ਕਮਿਸ਼ਨਰ ਵੱਡਾ ਜ਼ਿਲ੍ਹੇ 'ਚ ਕੋਈ ਨਹੀਂ ਹੁੰਦਾ, ਉਹਨਾਂ ਨੇ ਸਾਨੂੰ ਅਲਾਓ ਕਰਤਾ, ਜਾਓ ਬਣਾਓ। ਅਸੀਂ ਸਾਰਾ ਮਟੀਰੀਅਲ ਲਾਏ, ਹੁਣ ਆਣ ਕੇ ਰੋਕ ਦਿੱਤਾ।
ਕੀ ਇੱਥੇ ਜਿਹੜਾ ਹੁਣ ਕਿਹਾ ਜਾ ਰਿਹਾ ਮੈਸੇਜ ਜਿਹੜਾ ਕੀ ਹੈ?
ਪ੍ਰਸ਼ਾਸਨ ਵੱਲੋਂ ਤਾਂ ਇਹੀ ਮੈਸੇਜ ਆ, ਜਿਹੜੇ ਵੀ ਪਾਰਟੀਆਂ ਤੇ ਇਕੱਠੀਆਂ ਹੋਈਆਂ, ਕਿ ਆਪਣੇ ਪ੍ਰੋਪਰ ਪ੍ਰੋਸੀਜਰ ਆ ਰਾਹੀਂ ਆਉਣ ਦਫ਼ਤਰ ਦੇ ਵਿੱਚ, ਫਿਰ ਫਿਰ ਇਸ ਮੁੱਦੇ ਨੂੰ ਅਸੀਂ ਵਿਚਾਰਾਂਗੇ। ਤਾਂ ਪਰ ਇਹ ਪਾਰਟੀਆਂ ਐਡਮਿਟ ਹੈਗੀਆਂ ਕਿ ਅਸੀਂ ਬੁੱਤ ਲਗਾਉਣਾ, ਪਰ ਪ੍ਰਸ਼ਾਸਨ ਇਹਦੇ ਕੋਈ ਐਂਟੀ ਨਹੀਂ ਹੈਗਾ। ਤਾਂ ਅਸੀਂ ਇਹ ਕਹਿ ਰਹੇ ਕਿ ਜੋ ਵੀ ਹੈਗਾ ਮੁੱਦਾ, ਆਪਾਂ ਆਫਿਸ ਬੈਠ ਕੇ ਸੁਲਝਾਵਾਂਗੇ। ਇਹਨਾਂ ਦੀ ਇਹਨਾਂ ਦੀ ਵੀ ਦਲੀਲਾਂ ਸੁਣਾਂਗੇ, ਤਾਂ ਫਿਰ ਇਹਨਾਂ ਨੂੰ ਜੋ ਵੀ ਡਾਇਰੈਕਸ਼ਨਸ ਹੋਣਗੀਆਂ, ਐਜ਼ ਪਰ ਲਾਅ ਦੇਵਾਂਗੇ।
ਸੋ ਪ੍ਰਸ਼ਾਸਨ ਵੱਲੋਂ ਫਿਲਹਾਲ ਕੀ ਹੁਣ ਸਟੈਚੂ ਜਿਸ ਤਰ੍ਹਾਂ ਲਗਾ ਦਿੱਤਾ ਗਿਆ ਚੌਕ,
ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇੱਕ ਵਾਰੀ ਅ, ਰੋਕਣ ਲਈ ਕਿਹਾ ਹੋਇਆ ਕਿ ਰੁਕੋ, ਪਹਿਲਾਂ ਆਪਣੇ ਸਾਰੇ ਫਾਰਮੈਲਿਟੀਜ਼ ਕੰਪਲੀਟ ਕਰੋ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।
ਸਰ, ਮਾਮਲਾ ਕਿਉਂ ਇੰਨਾ ਵੈਸੇ ਇਸ਼ੂ ਬਣ ਰਿਹਾ?
ਮਾਮਲਾ ਕਿਉਂਕਿ ਨੈਸ਼ਨਲ ਹਾਈਵੇ ਦੀ ਜਗ੍ਹਾ ਹੈਗੀ ਹੈ, ਤਾਂ ਇਹ ਸਟੈਚੂ ਲਗਾ ਰਹੇ, ਤਾਂ ਉਹ ਅਸੀਂ ਵਿਚਾਰਾਂਗੇ ਕੀ ਡਾਕੂਮੈਂਟਸ ਦਿੰਦੇ ਆ, ਕੀ ਇਹਨਾਂ ਕੋਲ ਹੈਗਾ, ਉਹ ਅਸੀਂ ਵਿਚਾਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਪਰਮਿਸ਼ਨ ਹੈ ਜਿਹੜੀ ਡੀਸੀ ਸਾਹਿਬ ਵੱਲੋਂ ਵੀ ਤੇ ਤੁਹਾਨੂੰ ਦਿੱਤੀ ਗਈ ਹੈ, ਫੇਰ ਹੀ।
ਕੀ ਕੋਈ ਲਿਖਤੀ ਪਰਮਿਸ਼ਨ ਸੀਗੀ ਜਾਂ ਵਰਬਲੀ ਇਹ ਲਈ ਗਈ ਸੀਗੀ ਪਰਮਿਸ਼ਨ?
ਹਾਲੇ ਤੱਕ ਕੋਈ ਵੀ ਲਿਖਤੀ ਪਰਮਿਸ਼ਨ ਨਹੀਂ ਹੈਗੀ, ਬਾਕੀ ਵਰਬਲੀ ਬਾਰੇ ਮੈਨੂੰ ਪਤਾ।